ਜਨਮ ਜਾਤ ਮਤ ਪੁੱਛੀਏ ਕਾ ਜਾਤ ਔਰ ਪਾਤ। ਰਵਿਦਾਸ ਪੂਤ ਸਭ ਪ੍ਰਭ ਕੇ, ਕੋ ਨ ਜਾਤ ਕੋ ਜਾਤ। ਜਾਤ ਪਾਤ ਕੇ ਫੇਰ ਮੈਂ ਉਲਝ ਰਹੇ ਸਭ ਲੋਗ। ਮਨੁੱਖਤਾ ਕੋ ਖਾਤ ਹੈ ਰਵਿਦਾਸ ਜਾਤ ਕਰ ਰੋਗ। ਜਨਮ ਜਾਤ ਕੋ ਛਾੜ ਕਰ ਕਰਨੀ ਜਾਤ ਪ੍ਰਧਾਨ। ਇਹੋ ਸਾਚਾ ਧਰਮ ਹੈ ਕਹਿ ਰਵਿਦਾਸ ਬਖਾਨ। ਬਾਹਮਣ ਖੱਤਰੀ ਬੈਸ ਸੂਦ ਰਵਿਦਾਸ ਜਨਮ ਤੇ ਨਹੀਂ। ਜੋ ਚਾਹੇ ਸੋ ਵਰਨ ਕੋ ਪਾਵੇ ਕਰਮ ਮਾਹੀ। ਵੇਦ ਪੜੇ ਪੰਡਤ ਬਨਿਓ ਗਾਟ ਪਨੀ ਤੋ ਚਮਾਰ। ਰਵਿਦਾਸ ਮਨੁਖ ਏਕ ਹੈ ਨਾਮ ਧਰੇ ਹੈ ਚਾਰ। ਨੀਚ ਨੀਚ ਕਰਮਾ ਜਾਣਤ ਨਹੀਂ ਨਿਦਾਨ। ਸਭ ਕਾ ਸਿਰਜਣਹਾਰ ਹੈ ਰਵਿਦਾਸ ਏਕੈ ਭਗਵਾਨ। ਰਵਿਦਾਸ ਜਨਮ ਕੇ ਕਾਰਨੇ ਹੋਤ ਨ ਕੋ ਨੀਚ। ਨਰ ਕੋ ਨੀਚ ਕਰ ਡਰ ਹੈ ਹੋਛੇ ਕਰਮ ਕੀ ਕੀਚ। ਰਵਿਦਾਸ ਜਾਤ ਮਤ ਪੁੱਛੀਐ ਕਾ ਜਾਤ ਕਾ ਪਾਤ। ਬਾਹਮਣ ਖੱਤਰੀ ਬੈਸ ਸੂਦ ਸਭਨ ਕੀ ਇਕ ਜਾਤ।
ਸਮੁੱਚੀਆਂ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਅੱਜ ਦਾ ਇਹ ਜੋ ਸਤਾਰ੍ਹਵਾਂ ਮਹਾਨ ਸੰਤ ਸੰਮੇਲਨ ਤੇ ਕੀਰਤਨ ਦਰਬਾਰ ਦਾਣਾ ਮੰਡੀ ਨਵਾਂ ਸ਼ਹਿਰ ਵਿਖੇ ਸ਼੍ਰੀ ਇੱਕ ਸੌ ਅੱਠ santniranjandassji ਗੱਦੀ ਨਸ਼ੀਨ ਡੇਰਾ ਸੱਚਖੰਡ ਬੱਲਾਂ ਦੀ ਸਰਪ੍ਰਸਤੀ ਹੇਠ ਇਹ ਚੱਲ ਰਿਹਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੇ ਜਿਹੜੇ ਜਾਪ ਆ ਉਹ ਸੰਪੂਰਨਤਾ ਵੱਲ ਜਾ ਰਹੇ ਨੇ। ਜਲਦ ਹੀ ਬਾਣੀ ਦੇ ਜਿਹੜੇ ਭੋਗ ਆ ਉਹ ਪਾਏ ਜਾਣਗੇ। ਅੱਜ ਦੇ ਇਸ ਸਮਾਗਮ ਨੂੰ ਪੂਰੇ ਵਿਸ਼ਵ ਦੀਆਂ ਸੰਗਤਾਂ ਦੇ ਨਾਲ ਸਮਾਗਮ ਦੀ ਸਾਂਝ ਪਵਾਉਣ ਦੇ ਲਈ jantaktv, Kanshi ਟੀਵੀ ਤੇ ਪਾਲ ਸਾਹਿਬ live ਜਿਹੜੇ ਆ ਉਹ ਚਲਾ ਰਹੇ ਨੇ। ਕਈ ਸਾਥੀ ਪੁੱਛ ਰਹੇ ਨੇ ਕਿ live ਕੌਣ ਕੌਣ ਕਰ ਰਿਹਾ, ਅਸੀਂ ਬਾਹਰ ਫੋਨ ਕਰਨੇ ਹਨ ਤਾਂ ਕਿ ਉਹ ਬਾਹਰਲੀਆਂ ਸੰਗਤਾਂ ਵੀ ਜਿਹੜੀਆਂ ਇੱਥੇ ਇਸ ਸਮਾਗਮ ਦੇ ਨਾਲ ਸਾਂਝ ਬਣਾ ਸਕਣ। ਸੋ ਤੁਸੀਂ ਸਾਰੀਆਂ ਸੰਗਤਾਂ ਨੂੰ ਦੱਸ ਸਕਦੇ ਹੋ ਇਸ santsamelan ਦੀ ਜਿਹੜੀ live ਕਵਰੇਜ ਆ ਉਹ jantaktv YouTube ਦੇ ਚੈਨਲ ਨੇ, ਕਾਂਸ਼ੀ ਟੀਵੀ ਤੇ ਪਾਲ ਸਾਹਿਬ live ਜਿਹੜੇ ਇਹ ਤਿੰਨੋਂ ਚੈਨਲ ਇਸ ਵੇਲੇ ਜਿਹੜੇ ਆ ਉਹ live ਕਰ ਰਹੇ ਨੇ। ਸੋ ਸਾਰੀਆਂ ਸੰਗਤਾਂ ਆਪੋ ਆਪਣੇ ਦੂਰ ਦੁਰੇਡੇ ਬੈਠੇ ਸਾਥੀਆਂ ਰਿਸ਼ਤੇਦਾਰਾਂ ਨੂੰ ਉਹ ਦੱਸ ਸਕਦੇ ਨੇ। ਸੋ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।
ਰਵਿਦਾਸ ਹਮਾਰੋ ਰਾਮ ਜੋਈ ਸੋਈ ਹੈ ਰਹਿਮਾਨ। ਕਾਬਾ ਕਾਸ਼ੀ ਜਾਣੀਏ ਦੋ ਏਕ ਸਮਾਨ। ਮਸਜਿਦ ਸੋ ਕਿਛ ਕਿਨ ਨਹੀਂ ਮੰਦਰ ਸੋ ਨਹੀਂ ਪਿਆਰ। ਦੋਹ ਮੈਂ ਅੱਲਾ ਰਾਮ ਨਹੀਂ ਕਹਿ ਰਵਿਦਾਸ ਚਮਾਰ। ਮੁਸਲਮਾਨ ਸੋ ਦੋਸਤੀ ਹਿੰਦੂਆਂ ਸੋ ਕਰ ਪ੍ਰੀਤ।
ਰਵਿਦਾਸ ਜੋਤ ਸਭ ਰਾਮ ਕੀ, ਸਭ ਹੈ ਆਪਣੇ ਮੀਤ। ਜਬ ਸਭ ਕਰ ਦਿਓ ਹਾਥ ਪਗ, ਦੋ ਨੈਣ ਦੋ ਕਾਨ। ਰਵਿਦਾਸ ਪ੍ਰਥ ਕੈਸੇ ਪੈ ਹਿੰਦੂ ਮੁਸਲਮਾਨ। ਰਵਿਦਾਸ ਪੇ ਕਿਆ ਸੋਧ ਕਰ ਆਦਮ ਸਭੀ ਸਮਾਨ। ਹਿੰਦੂ ਮੁਸਲਮਾਨ ਕੋ ਸ੍ਰਿਸ਼ਟਾ ਇੱਕ ਭਗਵਾਨ। ਕਹਿਨ ਸੁਨਨ ਕੋ ਦੋਏ ਕਰ ਖਾਲ ਕਿਓ ਤਮਾਸਾ। ਹਿੰਦੂ ਤੁਰਕ ਦੋਏ ਕਹੈ ਸਤ ਪਾਖੈ ਰਵਿਦਾਸ। ਰਵਿਦਾਸ ਕੰਗਨ ਕਨਕ ਮੈਂ ਜਿਵੇਂ ਅੰਤਰ ਕਿਛ ਨਾਹੀ, ਤੈਸੋ ਹੀ ਅੰਤਰ ਨਹੀਂ ਹਿੰਦੂਅਨ ਤੁਰਕਨ ਮਾਈ। ਹਿੰਦੂ ਤੁਰਕ ਮੈਂ ਭੇਦ ਨਾਹੀ, ਸਭ ਮੈਂ ਏਕ ਰਤ ਔਰ ਮਾਸ। ਦੋ ਇੱਕ ਦੂਜਾ ਕੋ ਨਾਹੀ ਪੇਖਿਓ ਸੋਧ ਰਵਿਦਾਸ। ਹਿੰਦੂ ਤੁਰਕ ਮੈਂ ਨਹੀਂ ਭੇਦ ਦੋਏ ਆਇਓ ਇੱਕ ਦਵਾਰ। ਪ੍ਰਾਨ ਪਿੰਡ ਲੋਹ ਮਾਸ ਏਕ ਕਹਿ ਰਵਿਦਾਸ ਵਿਚਾਰ। ਰਵਿਦਾਸ ਉਪਜੀ ਇਕ ਨੂਰ ਤੇ ਬ੍ਰਾਹਮਣ ਮੁੱਲਾ ਸੇਖ। ਸਭ ਕੋ ਕਰਤਾ ਏਕ ਹੈ, ਸਭ ਕੋ ਏਕ ਹੀ ਪੇਖ। ਰਵਿਦਾਸ ਹੋਈ ਸੂਰਾ ਭਲਾ ਜੋ ਲਰੈ ਧਰਮ ਕੇ ਹੇਤ। ਅੰਗ ਅੰਗ ਕਟ ਭੋਇ ਗਿਰੈ ਤੋ ਨਾ ਛਾੜੈ ਖੇਤ। ਧਰਮ ਹੇਤ ਸੰਗਰਾਮ ਮੈਂ ਜੋ ਕਟਾਏ ਕਾਟੇ ਸੀਸ। ਸੋ ਜੀਵਨ ਸਫਲਾ ਭਇਆ ਰਵਿਦਾਸ ਮਿਲੈ ਜਗਦੀਸ਼। ਬਚਨ ਗਇਓ ਨਹੀਂ ਆਤ ਹੈ, ਸੀਸ ਕਟਾ ਫਿਰ ਆਏ। ਰਵਿਦਾਸ ਬਚਨ ਕੋ ਰਾਖੀਐ ਸਿਰ ਜਾਏ ਤੋ ਜਾਏ। ਰਵਿਦਾਸ ਬਚਨ ਜੋ ਦੇ ਦਿਓ ਵੈ ਨਾ ਜਾਣੇ ਪਾਏ। ਵਚਨ ਹਰਿ ਕੋ ਜਗਤ ਮੈਂ ਕਛੁ ਨ ਸੇਸ ਰਹਾਈ। ਸਤ ਸੰਤੋਖ ਹਰ ਸਦਾਚਾਰ ਜੀਵਨ ਕੋ ਆਧਾਰ। ਰਵਿਦਾਸ ਭਏ ਨਰ ਦੇਵਤੇ ਜਿਨ ਤਿਆਗੈ ਪੰਚ ਵਿਕਾਰ। ਜੋ ਬਸ ਰਖੇ ਇੰਦਰੀਆਂ ਸੁਖ ਦੁਖ ਸਮਝ ਸਮਾਨ। ਸੋ ਅੰਮ੍ਰਿਤ ਪਦ ਪਾਏਗੋ ਕਹਿ ਰਵਿਦਾਸ ਬਖਾਨ। ਬੁੱਧ ਔਰ ਵਿਵੇਕੈ ਜੋ ਰਾਖਨ ਚਾਹੋ ਪਾਸ। ਇੰਦਰੀਆਂ ਸੰਗ ਨਿਤ ਕੋ ਤਜ ਦੇਹੁ ਰਵਿਦਾਸ। ਰਵਿਦਾਸ ਇੱਛਾ ਆਪਣੀ ਭੋਗ ਸੇ ਰਖ ਦੂਰ। ਮਨ ਮੁਦਰੈ ਸ਼ਾਂਤ ਨਿਤ ਘਟ ਮੈਂ ਰਹਵੈ ਨੂਰ। ਕੁਰ ਮੈਂ ਪਾਤ ਜੋ ਰਹੈ ਮਨ ਇੰਦਰੀਆਂ ਰਵਿਦਾਸ। ਸ਼ਾਂਤ ਰਹੇ ਨਿਤ ਆਤਮਾ ਬੜੈ ਆਤਮ ਵਿਸ਼ਵਾਸ। ਜੋ ਕੋ ਲੋਰੇ ਪਰਮ ਸੁਖ ਤੋ ਰਾਖੈ ਮਨ ਸੰਤੋਖ। ਰਵਿਦਾਸ ਜਹਾਂ ਸੰਤੋਖ ਹੈ ਤਹਾਂ ਨ ਲਾਗੈ ਦੋਸ਼। ਧਨ ਸੰਚੈ ਦੁਖ ਦੇਤ ਹੈ, ਧਨ ਤਿਆਗੈ ਸੁਖ ਹੋਏ। ਰਵਿਦਾਸ ਸੀਖ ਗੁਰਦੇਵ ਕੀ ਧਨ ਮਤ ਜੋਰੇ ਕੋਈ। ਸੱਚਾ ਸੁਖ ਸਤ ਧਰਮ ਹੈ, ਧਨ ਸੰਚੈ ਸੁਖ ਨਾਹੀ। ਧਨ ਸੰਚੈ ਦੁਖ ਖਾਨ, ਰਵਿਦਾਸ ਸਮਝ ਮਨ ਮਾਈ। ਸੁਖ ਸਰਦਾ ਮੈਂ ਬੋੜ ਕਰ ਸੂਝ ਬੂਝ ਮਤ ਖੋਏ।
ਦੁਖ ਕੀ ਬਦਰੀ ਪੇਖ ਕੇ ਰਵਿਦਾਸ ਨ ਦੀਜੈ ਰੋਈ। ਸੁਖ ਦੁਖ ਸਮ ਕਰ ਜਾਣੋ ਤੋ ਦੁਖੈ ਸੁਖ ਹੋਈ। ਰਵਿਦਾਸ ਸੁਖ ਦੁਖ ਤੋ ਸੁਖ ਵੀ ਦੁਖ ਹੋਈ। ਰਵਿਦਾਸ ਪ੍ਰੇਮ ਨਾ ਛਿਪ ਸਕੀ ਲਖ ਪਾਏ ਕੋਏ। ਪ੍ਰੇਮ ਨ ਮੁਖ ਖੋਲੇ ਕਬੂ ਨੈਣ ਦੇਤ ਹੈ ਰੋਈ। ਰਵਿਦਾਸ ਸਦਾ ਹੀ ਰਾਖੀਐ ਮਨ ਮੈਂ ਸਹਿ ਸੁਭਾਉ। ਰਖੇ ਨੇਕੋ ਪੰਥ ਪਗ ਜੋ ਲੋਰੋ ਸੁਖ ਚਾਉ। ਜੋ ਜਨ ਦੁਸ਼ਟ ਕੋ ਮਾਰਗੀ ਬੈਠੇ ਨਹੀਂ ਤਹ ਪਾਸ। ਜੋ ਜਨ ਸੰਤ ਸੁਮਾਰਗੀ ਤਿਨ ਪਾਏ ਲਾਗੋ ਰਵਿਦਾਸ। ਰਵਿਦਾਸ ਜੋ ਹੈ ਬੇਗਮਪੁਰਾ ਉਹ ਪੂਰਨ ਸੁਖ ਧਾਮ। ਦੁਖ ਦੌਰ ਦਵੈਸ਼ ਭਾਵ ਨਾਹੀ ਬਸੈ ਤੇ ਠਾਮ। ਰਵਿਦਾਸ ਮਨੁਖ ਕਰ ਬਸਨ ਕੋ ਸੁਖ ਕਰ ਹੈ ਦੋਇ ਠਾਵ। ਇਕ ਸੁਖ ਹੈ ਸਵਰਾਜ ਮਹਿ ਦੂਸਰ ਮਰਗਟ ਗਾਉ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ। ਛੋਟ ਬੜੇ ਸਮ ਛੋਟ ਬੜੇ ਸਭ ਸਮ ਬਸੈ ਰਵਿਦਾਸ ਰਹੇ ਪ੍ਰਸੰਨ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ। ਛੋਟ ਬੜੇ ਸਭ ਸਮ ਬਸੈ ਰਵਿਦਾਸ ਰਹੇ ਪ੍ਰਸੰਨ। ਮਨ ਮੈਂ ਸਤ ਸੰਤੋਖ ਰਖੋ ਸਭ ਕਰ ਸੇਵਾ ਲਾਗ। ਸੇਵਾ ਸਭ ਕੁਛ ਦੇਤ ਹੈ ਰਵਿਦਾਸ ਸੇਵਾ ਮਤ ਤਿਆਗ। ਦੀਨ ਦੁਖੀ ਕਰ ਸੇਵ ਮੈਂ ਲਾਗ ਰਹੋ ਰਵਿਦਾਸ। ਨਿਸਵਾਸਰ ਕੀ ਸੇਵਾ ਸੋ ਪ੍ਰਭੂ ਮਿਲਨ ਕੀ ਆਸ। ਤੁਹਾ ਤਪਨ ਮੈਂ ਕਾ ਧਰ ਤੁਮ ਤਪਨ ਹੀ ਤਿਆਗ। ਰਵਿਦਾਸ ਮਿਲੈ ਮੋਖ ਧਾਮ ਸੇਵਾ ਹੀ ਤਪ ਆਗ। ਰਵਿਦਾਸ ਰਾਤ ਨਾ ਸੋਈਐ ਦਿਵਸ ਨ ਕਰੀਐ ਸਵਾਦ। ਅਹਨਿਸ ਹਰ ਜੀ ਸਿਮਰਿਐ ਛਾੜ ਸਕਲ ਪ੍ਰਤਿਵਾਦ। ਰਵਿਦਾਸ ਤੂੰ ਕਵਚ ਫਲੀ ਤੁਝੇ ਨ ਛੀਵੈ ਕੋਏ। ਮੈਂ ਨਿਜ ਨਾਮ ਨ ਜਾਣਿਆ ਭਲਾ ਕਹਾ ਤੇ ਹੋਏ। ਅੰਤਰਗਤ ਰਾਚੈ ਨਹੀਂ ਬਾਹਰ ਕਰੇ ਉਜਾਸ। ਤੇ ਨਰ ਜਮਪੁਰ ਜਾਏਂਗੇ ਸਤ ਭਾਖੈ ਰਵਿਦਾਸ। ਸਭ ਸੁਖ ਪਾਵੈ ਜਾਸਤੇ ਸੋ ਹਰ ਜੋ ਕੋ ਦਾਸ। ਕੋ ਦੁਖ ਪਾਵੈ ਜਾਸਤੇ ਸੋ ਨਾ ਦਾਸ ਰਵਿਦਾਸ। ਹਰ ਗੁਰ ਸਾਧ ਸਮਾਨ ਚਿਤ ਨਿਤ ਆਗਮ ਤਤ ਮੂਲ। ਇਨ ਵਿੱਚ ਅੰਤਰ ਜਨ ਪਰੋ ਕਰਵਤ ਸੈਨ ਕਬੂਲ। ਰਵਿਦਾਸ ਜੀਵ ਕੋ ਮਾਰ ਕਰ ਕੈਸੋ ਮਿਲੇ ਖੁਦਾਈ। ਪੀਰ ਪੈਗੰਬਰ ਔਲੀਆ ਕੋ ਨਾ ਕਹੇ ਸਮਝਾਈ। ਰਵਿਦਾਸ ਜੋ ਪੋਸ਼ਣ ਹੇਤ ਗਊ ਬੱਕਰੀ ਨਿਤ ਖਾਈ। ਪੜੀ ਨਵਾਜ਼ੇ ਰਾਤ ਦਿਨ ਤਬ ਪੇ ਸਤ ਨਾ ਪਾਈ। ਰਵਿਦਾਸ ਮੁੰਡ ਕਾਟ ਕਰ ਮੂਰਖ ਕਰਤ ਕਹਿਤ ਹਲਾਲ।
ਗਲਾ ਕਟਾਵੋ ਆਪਣਾ ਤੋ ਕਾ ਹੋਏ ਇਹ ਹਾਲ। ਰਵਿਦਾਸ ਜੋ ਆਪਣੇ ਹੇਤੀ ਪਰ ਕੋ ਮਾਰਨ ਜਾਏ, ਮਾਲਕ ਕੇ ਦਰ ਜਾਏ ਕਰ ਭੋਗੇ ਕੜੀ ਸਜਾਏ। ਪ੍ਰਾਣੀ ਬਦ ਨ ਕੀਜੀਏ ਜੀਵ ਬ੍ਰਹਮ ਸਮਾਨ। ਰਵਿਦਾਸ ਪਾਪ ਨ ਛੂਟੇ ਕਰੋਰ ਗਉ ਕਰ ਦਾਨ। ਰਵਿਦਾਸ ਜੀਵੈ ਸਵਾਦ ਵਜੋਂ ਮਾਸ ਮਛਲੀਆਂ ਖਾਏ, ਨਾਇਕ ਜੀ ਮਾਨ ਬਦਲੇ ਆਪਨ ਸੀਸ ਕਟਾਏ। ਰਵਿਦਾਸ ਜੀਵ ਮਤ ਮਾਰਹਿ ਇਕ ਸਾਹਿਬ ਸਮਾ ਹੈ, ਸਮ ਹੈ ਕੋਈ ਆਤਮਾ ਦੂਸਰ ਕੋ ਨਾਹੀ। ਆਪਣਾ ਜੀਵ ਕਟਾਏ ਹੈ ਜੋ ਮਾਸ ਪਰਾਇਆ ਖਾਏ। ਰਵਿਦਾਸ ਮਾਸ ਜੋ ਖਾਤ ਹੈ ਤੈ ਨਰ ਨਰਕ ਹੈ ਜਾਏ। ਦਇਆ ਭਾਵ ਹਿਰਦੈ ਨਹੀਂ ਪਕੀ ਪਰਾਇਆ ਮਾਸ, ਤੇ ਨਰ ਨਰਕ ਮੈਂ ਜਾਏ ਸਤ ਭਾਖ ਹੈ। ਰਵਿਦਾਸ ਜੀਵਤ ਕੋ ਮੁਰਦਾ ਕਰੈ ਔਰ ਖਾਏ ਮੁਰਦਾਰ, ਮੁਰਦਾ ਸਮ ਸਮ ਸਭ ਹੋਏ ਹੈ ਕਹਿ ਰਵਿਦਾਸ ਵਿਚਾਰ। ਪ੍ਰਾਧੀਨਤਾ ਪਾਪ ਹੈ ਜਾਨ ਲਿਓ ਰੇ ਮੀਤ। ਰਵਿਦਾਸ ਦਾਸ ਪਰਾਧੀਨ ਸੋ ਕੌਣ ਕਰੇ ਹੈ ਪ੍ਰੀਤ। ਪ੍ਰਾਧੀਨ ਕੋ ਦੀਨ ਕਿਆ ਪ੍ਰਾਧੀਨ ਬੇਦੀਨ। ਰਵਿਦਾਸ ਦਾਸ ਪ੍ਰਾਧੀਨ ਕੋ ਸਭ ਹੀ ਸਮਝੈ ਹੀਨ। ਰਵਿਦਾਸ ਸੰਸਾਰ ਜੀ ਮੈਂ ਸਾਖੀ ਸੋ ਬਿਲਗਾਏ, ਜੀਵਨ ਮਰਨ ਰਹੱਸ ਕੋ ਸਾਖੀ ਕਹਿ ਸਮਝਾਏ। ਰਵਿਦਾਸ ਰਾਤ ਨਾ ਸੋਵੀਐ ਦਿਵਸ ਨ ਕਰੀਐ ਸਵਾਦ, ਐਨ ਸਰ ਜੀ ਸਿਮਰੀਐ ਛਾੜ ਸਗਲ ਪ੍ਰਤਿਵਾਦ। ਸਾਧ ਸੰਗਤ ਪੂੰਜੀ ਪਇਓ ਬਸ ਲੈ ਨਿਰਮੋਲ, ਸਹਿਜ ਬਲ ਦਿਆਂ ਲਾਜ ਕਰੈ ਚਲਿਓ ਲਹਿਣ ਪਇ ਮੋਲ। ਜੈਸਾ ਰੰਗ ਸੈਂਬਲ ਕਰ ਹੋਇ ਤੈਸਾ ਜੈ ਸੰਸਾਰ, ਹੋ ਰੰਗ ਰੰਗੋ ਰਾਮ ਮੈਂ ਭਣੇ ਰਵਿਦਾਸ ਵਿਚਾਰ। ਭਉ ਸਾਗਰ ਦਾ ਤਰਨ ਕੋ ਏਕੋ ਨਾਮ ਆਧਾਰ, ਰਵਿਦਾਸ ਕਬਹੁ ਨ ਛਾਡੀਐ ਰਾਮ ਨਾਮ ਪਤਵਾਰ। ਸਿਮਰਨ ਕੋਟ ਅਗਨ ਕੀ ਹੋਵੇ ਸਮਨ ਰਵਿਦਾਸ, ਜਿਉ ਕਿ ਅਗਨ ਨਿਰਮੋਲਿ ਪਰਮ ਜੋਤ ਪ੍ਰਗਾਸ। ਰਾਮ ਨਾਮ ਜੈ ਰਮਿਓ ਸੋਇ ਤਨ ਆਪ ਉਜਾਸ, ਸੰਤ ਸ਼ਰਵੈ ਜਾਇ ਵੇਗ ਚੇਤ ਰਵਿਦਾਸ। ਗੁਰੂ ਗਿਆਨ ਦੀਪਕ ਦੀਆ ਬਾਤੀ ਦੈ ਜਲਾਏ, ਰਵਿਦਾਸ ਹਰ ਭਗਤ ਕਾਰਨੈ ਜਨਮ ਮਰਨ ਬਿਲਮਾਏ। ਅੰਧਲਾ ਜੋ ਗੁਰ ਪਾਇ ਤੋ ਸ਼ਿਸ਼ ਪਇਓ ਨਿਰਅੰਕ, ਰਵਿਦਾਸ ਗਿਆਨ ਚਾਸ਼ੁ ਬਿਨਾ ਕਿਮ ਮਿਟੈ ਭਰਮ ਫੰਦ। ਮਾਇਆ ਦੀਪਕ ਪੇਖ ਕਰ ਨਰ ਪਤੰਗ ਅੰਧਿਆਏ, ਰਵਿਦਾਸ ਗੁਰੂ ਰਾ ਗਿਆਨ ਜਿਨ ਬਿਰਲਾ ਕੋ ਬਚ ਜਾਏ। ਨਿਚਲ ਆਨੰਦ ਨਿਰਮਲ ਬਿਲਗਉ ਆਦ ਅਪਾਰ, ਰਵਿਦਾਸ ਸਿਮਰਨ ਸਾਰ ਸੋ ਪਾਇਓ ਦਰਸ ਮੁਰਾਰ। ਪਲ ਪਲ ਛਿਨ ਛਿਨ ਸਿਮਰਿਐ ਜੋ ਲੋਰਹਿ ਹਰ ਦਵਾਰ, ਹਰ ਮਜਨ ਬਿਨ ਸਿਵ ਨਹੀਂ ਭਣੈ ਰਵਿਦਾਸ ਚਮਾਰ। ਭਉ ਸਾਗਰ ਦੋ ਤਰਤ ਕਿੰਦੂ ਮੂਰਖ ਜਿਉ ਜਾਨ, ਰਵਿਦਾਸ ਗੁਰੂ ਪਤਵਾਰ ਹੈ ਨਾਮ ਨਾਵ ਕਰ ਜਾਨ। ਰਵਿਦਾਸ ਤਨ ਪਿਆਰੋ ਪਾਤਰਾ ਚਰਤ ਨ ਲਾਗੇ ਬਾਰ, ਜਰਾ ਮੀਚ ਜੋ ਆਵੈ ਜਾਤ ਨ ਲਾਗੇ ਬਾਰ। ਸੋਈ ਤਨ ਕੰਚਨ ਜਾਣੀਐ ਜੈ ਤਨ ਨਾਮ ਪ੍ਰਗਾਸ, ਰਵਿਦਾਸ ਰਾਮ ਚਿੰਤਾਮਣੀ ਚੌ ਦਿਸ ਔਜ ਉਜਾਸ। ਨਿਸ ਦਿਨ ਹਰ ਜੋ ਸਿਮਰਿਐ ਤਿਆਗ ਜਗਤ ਕਰ ਧੰਦ, ਰਵਿਦਾਸ ਸੰਤ ਸਹੇਲੜਾ ਵਿਚਰਤ ਹੋਵੇ ਨਿਰਧਨ, ਜੋ ਲੋਹਾ ਪਾਰਸ ਮਣ ਕਿਨ ਧਮਕਾਏ। ਰਵਿਦਾਸ ਰਾਮ ਪਾਰਸ ਮਣੋ ਦਰਸ ਮਹਿ ਬਉਰਾਏ। ਸਮਾਰਥ ਹਵੈ ਸੰਤ ਜਨ ਆਪਣੋ ਆਪ ਮੇਟਾ ਹੈ। ਜਿਮ ਗੰਗ ਸਮੁੰਦ ਮਿਲ ਰਵਿਦਾਸ ਸਮੁੰਦ ਹੈ ਬਲਾਏ। ਅੰਨ ਭਾਵਤ ਨਿਆਰਾ ਵਸੈ, ਮਨ ਭਾਵਤਾ ਪਰਦੇਸ। ਅਣ ਦੇਖੇ ਉਨ ਦਰਸ ਵਿਨ ਹੋਵੇ ਦੁੱਖ ਬੜਤ ਖਨੇਸ। ਜਿਉ ਸੁਧ ਆਵਤ ਪੀਵ ਕੀ ਬਿਰਹਿ ਉਠ ਤਨ ਆਗ। ਜਿਉ ਚੋਨੇ ਕੀ ਕਾਂਕਰੀ ਜਿਉ ਸਿਰ ਕੈ ਤਿਉ ਆਗ। ਜੈ ਨਿਤ ਦੇਖਨ ਚਾਹਿਓ ਤੈ ਨੈਣਨ ਤੇ ਦੂਰ। ਰਵਿਦਾਸ ਕੈ ਅਨ ਭਾਵਤੈ ਰਹੰ ਨਿਕਟ ਭਰਪੂਰ। ਕਾਮ ਤੇਨ ਪਾਰਸ ਪੋਲ ਕਲਪ ਰੂਪ ਨ ਬਾੜ। ਰਵਿਦਾਸ ਹਰਦਾ ਭਗਤ ਵਿਨ ਗ੍ਰਹਿ ਤੈ ਪਾਲੋ ਜਾੜ। ਤੋਹਿ ਮੋਹਿ ਹਮ ਏਕ ਹੈ ਤੁਝ ਲੋ ਮੋਰ ਦੌਰ। ਰਵਿਦਾਸ ਪੰਕੇ ਜਹਾਜ ਕੋ ਨਹਿ ਆਨਤ ਕੋ ਠੌਰ। ਰਵਿਦਾਸ ਪੇਤਮ ਇਕ ਤੋਹਿ ਤੁਮਰੇ ਮਿਤ ਅਨੇਕ। ਸਸ ਕੋ ਕਮੋਦ ਹੈ ਬਹੁ ਕਮੋਦ ਕੋ ਸਸ ਏਕ। ਕੋਟ ਕਲਪ ਜੀਵਨ ਅਲਪ।
ਵਿੱਚ ਹਰ ਭਗਤ ਬਿਲਾਸ।
ਹਰ ਸਿਮਰਨ ਸਫਲ ਜਨਮ।
ਦੋਹ ਬਲ ਲਹਿ ਰਵਿਦਾਸ।
ਆਨੰਦ ਮੂਰਤ ਮਿੱਤਰ ਕੀ।
ਰਹੇ ਸਦਾ ਸਦਾ ਚਿਤ ਪੂਰ।
ਨੈਣ ਨਹੀਂ ਸਮੋਹੇ ਰਹਿਤ।
ਰਵਿਦਾਸ ਨਿਰੇ ਕਾ ਦੂਰ।
ਕੋਇਲ ਤਰਸੇ ਅੰਬ ਕੋ।
ਚਾਤਰਕ ਤਰਸਤ ਨੀਰ।
ਰਵਿਦਾਸ ਲੋਚੇ ਦਰਸ ਕੋ।
ਪ੍ਰਾਨ ਪਰਤ ਨਹੀਂ ਧੀਰ।
ਸਸ ਚਕੋਰ ਸੂਰਜ ਕਮਲ।
ਚਾਤਰਕ ਘਨ ਕੀ ਰੀਤ।
ਰਵਿਦਾਸ ਏਵ ਮੋਹਿ ਰਾਖਿਓ।
ਹਿਤ ਚਿਤ ਪੂਰਨ ਪ੍ਰੀਤ।
ਚਲਤ ਹਾਲਤ ਬੈਠਤ ਉਠਤ।
ਤਰਹੁ ਤੁਮਰੋ ਧਿਆਨ।
ਰਵਿਦਾਸ ਤੋ ਮੋਹਿ ਮਨ ਵਸੈ।
ਚਰਨ ਕਮਲ ਕੀ ਆਨ।
ਮੂਰਖ ਮੁਖ ਕਮਾਨ ਹੈ।
ਕਟਕ ਵਚਨ ਪਿਓ ਤੀਰ।
ਸਾਂਚਰੇ ਮਾਰੇ ਕਾਨ ਮੈਂ।
ਸਾਲੇ ਸਗਲ ਸਰੀਰ।
ਰਵਿਦਾਸ ਮੂਰਖ ਸਮਝੈ ਨਾਹੀ ਬਿਨਾ ਵਿਚਾਰ। ਹਨੇ ਪਰਾਏ ਆਤਮਾ ਜੀਵ ਲਿਆ ਤਰਵਾਰ।
ਜੀਵ ਲਿਆ ਤਰਵਾਰ।
ਰਾਮ ਪ੍ਰੇਮ ਹੋ ਵਰਜ ਕਿਮ ਅਬ ਵਰਜਤ ਨਹਿ ਕਾਜ। ਰੋਮ ਰਾਮ ਅਮਿ ਰਮ ਗਇਓ ਤਾਹੇ ਮੈਂ ਹੋਤ ਇਲਾਜ। ਨਾਮ ਮੂਲ ਹੈ ਗਿਆਨ ਕੋ, ਨਾਮ ਮੁਕਤ ਕੋ ਦਵਾਰ।
ਨਾਮ ਮੁਕਤ ਕੋ ਦਵਾਰ।
ਜਾ ਹਿਰਦੈ ਹਰ ਵਸੈ, ਪਰਹਿ ਨ ਜਗ ਵਿਉਪਾਰ।
ਵਪਾਰ।
ਇਹੋ ਜਗ ਦੁਖ ਕੀ ਖੇਤਰੀ, ਇਹੋ ਜਾਣਤ ਸਭ ਕੋਏ। ਗਿਆਨੀ ਕਾਟੇ ਹਰ ਨਾਮ ਸੋ, ਮੂਰਖ ਕਾਟੇ ਰੋਏ। ਕਟਕ ਵਚਨ ਨਹੀਂ ਬੋਲੀਐ, ਸਭ ਘਟ ਹਰ ਕੋ ਬਾਸ। ਇਹੋ ਗਿਆਨ ਕੋ ਦਵਾਰ ਹੈ, ਕਹਿ ਰਵਿਦਾਸ ਵਿਚਾਰ। ਸਤ ਵਿਦਿਆ ਕੋ ਪੜੇ, ਪ੍ਰਾਪਤ ਕਰੇ ਸਦਾ ਗਿਆਨ। ਰਵਿਦਾਸ ਕਹੇ ਬਿਨ ਵਿਦਿਆ ਨਰ ਕੋ ਜਾਨ ਅਜਾਨ। ਸਤ ਵਿਦਿਆ ਕੋ ਪੜੇ, ਪ੍ਰਾਪਤ ਕਰੇ ਸਦਾ ਗਿਆਨ। ਰਵਿਦਾਸ ਕਹੇ ਬਿਨ ਵਿਦਿਆ ਨਰ ਕੋ ਜਾਨ ਅਜਾਨ।
ਸ਼ਲੋਕ। ਹਰ ਸੋ ਹੀਰਾ ਛਾੜ ਕੇ ਕਰਹਿ ਆਨ ਕੀ ਆਸ, ਤੇ ਨਰ ਦੋਜਕ ਜਾਹੇਂਗੇ ਸਤ ਭਾਖੈ ਰਵਿਦਾਸ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸੁਆਮੀ ਸਰਵਣਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਰਵ ਪੇਖ ਭਗਵਾਨ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਸੋ ਗੁਰ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਪਾਤਸ਼ਾਹ ਜੀ ਦੀ ਅਪਰੰਪਾਰ ਬਖਸ਼ਿਸ਼ ਕਿਰਪਾ ਰਹਿਮਤ ਹੋਈ। ਵਿਸ਼ਵ ਪ੍ਰਸਿੱਧ ਡੇਰਾ ਸਤਿਗੁਰੂ ਸੁਆਮੀ ਸਰਵਣਦਾਸ ਜੀ ਡੇਰਾ ਸੱਚਖੰਡ ਬੱਲਾਂ ਦੇ ਹਜੂਰ ਮਹਾਰਾਜ ਸਤਿਗੁਰੂ ਸੁਆਮੀ ਨਿਰੰਜਨ ਦਾਸ ਮਹਾਰਾਜ ਜੀਆਂ ਦੀ ਪਾਵਨ ਆਸ਼ੀਰਵਾਦ ਸਦਕਾ ਸਤਿਗੁਰੂ ਰਵਿਦਾਸ ਮਹਾਰਾਜ ਦੀ ਪਾਵਨ ਅੰਮ੍ਰਿਤ ਬਾਣੀ ਦੀ ਛਤਰ ਛਾਇਆ ਹੇਠ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਟਰੱਸਟ ਰਜਿਸਟਰਡ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਸਮੁੱਚੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ ਵੱਲੋਂ ਬੜੇ ਪ੍ਰੇਮ ਪਿਆਰ ਸਤਿਕਾਰ ਸ਼ਰਧਾ ਭਾਵਨਾ ਦੇ ਨਾਲ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਪਾਵਨ ਪ੍ਰਕਾਸ਼ ਪੁਰਬ ਨੂੰ ਸਮਰਪਿਤ ਮਹਾਨ ਸਤਾਰ੍ਹਵਾਂ ਸੰਤ ਸੰਮੇਲਨ ਦਾ ਆਯੋਜਨ ਕਰਦਿਆਂ ਹੋਇਆਂ ਅੰਮ੍ਰਿਤ ਵੇਲੇ ਤੋਂ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦੀ ਪਾਵਨ ਆਸ਼ੀਰਵਾਦਾਂ, ਉਹਨਾਂ ਦੇ ਚਰਨਾਂ ਕਮਲਾਂ ਦਾ ਓਟ ਆਸਰਾ ਲੈਂਦਿਆਂ ਹੋਇਆਂ ਸਮਾਗਮਾਂ ਦੀ ਪ੍ਰਾਰੰਭਤਾ ਕਰਦਿਆਂ ਹੋਇਆਂ ਕਾਰਜਾਂ ਦੀਆਂ ਸਫਲਤਾਵਾਂ ਵਾਸਤੇ, ਸਰਬੱਤ ਦੇ ਭਲੇ ਵਾਸਤੇ ਪਾਵਨ ਸ਼੍ਰੀ ਅੰਮ੍ਰਿਤਬਾਣੀ ਦੇ ਜਾਪ ਸਮੁੱਚੀਆਂ ਸੰਗਤਾਂ ਵੱਲੋਂ ਬੜੇ ਪ੍ਰੇਮ ਪਿਆਰ ਸਤਿਕਾਰ ਸ਼ਰਧਾ ਭਾਵਨਾ ਨਾਲ ਪ੍ਰਾਰੰਭ ਹੋਏ। ਸਤਿਗੁਰਾਂ ਨੇ ਕਿਰਪਾ ਕੀਤੀ, ਅੰਮ੍ਰਿਤਬਾਣੀ ਦੇ ਜਾਪਾਂ ਦੀ ਸੰਪੂਰਨਤਾ ਹੋਈ ਹੈ। ਆਓ ਸਾਰੀਆਂ ਸੰਗਤਾਂ, ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸਾ ਮਧੁ ਮਖੀਰਾਂ ਦੇ ਮਹਾਂਵਾਕਾਂ ਅਨੁਸਾਰ ਅੱਜ ਸਾਨੂੰ ਘੜੀਆਂ ਪ੍ਰਾਪਤ ਹੋਈਆਂ ਨੇ। ਕਬੀਰ ਏਕ ਘੜੀ ਆਦਿ ਖੜੀ ਆਦਿ ਹੋ ਸੇ ਆਦ, ਭਗਤ ਸੇਤੀ ਗੋਸਤੇ ਜਿਨ ਕੀਨੋ ਸੋ ਲਾਭ। ਇਹ ਸਾਨੂੰ ਪ੍ਰਾਪਤ ਸਮਾਂ ਪ੍ਰਾਪਤ ਹੋਇਆ ਹੈ ਜਿੱਥੇ ਸਾਨੂੰ ਉਸ ਅਕਾਲ ਪੁਰਖ ਪ੍ਰਭੂ ਪਰਮੇਸ਼ਰ ਨੇ ਮਨੁੱਖਾ ਜਾਮਾ ਬਖਸ਼ਿਸ਼ ਕੀਤਾ ਹੈ। ਇਸ ਮਨੁੱਖਾ ਸਰੀਰ ਦੇ ਵਿੱਚ ਆ ਕੇ, ਮਾਨਵ ਜਾਤੀ ਸਰੀਰ ਦੇ ਵਿੱਚ ਹੀ ਆ ਕੇ ਉਸ ਪ੍ਰਮਾਤਮਾ ਦਾ ਨਾਮ ਸਿਮਰਨ ਕੀਤਾ ਜਾ ਸਕਦਾ ਹੈ। ਅੱਜ ਸਾਨੂੰ ਸਮਾਂ ਪ੍ਰਾਪਤ ਹੋਇਆ ਹੈ ਕਿ ਜਿੱਥੇ ਉਸ ਅਕਾਲ ਪੁਰਖ ਪ੍ਰਭੂ ਪਰਮੇਸ਼ਰ ਦਾ ਨਾਮ ਮਹਾਂਪੁਰਸ਼ਾਂ ਦੇ ਦਰਸ਼ਨ, ਉਹਨਾਂ ਦੇ ਮੁਖਾਰਵਿੰਦ ਤੋਂ ਉਸ ਪ੍ਰਭੂ ਈਸ਼ਵਰ ਦੀ ਨਾਮ ਦੀ ਵਡਿਆਈ, ਸਿਫਤ ਸਲਾਹ ਸੁਣਨ ਦਾ ਸੁਭਾਗਾ ਪ੍ਰਾਪਤ ਸਮਾਂ ਪ੍ਰਾਪਤ ਹੋਇਆ ਹੈ। ਆਓ ਇਸ ਸਮੇਂ ਦਾ ਲਾਹਾ ਲਈਏ ਤੇ ਆਪਣੇ ਜੀਵਨ ਨੂੰ ਸਫਲ ਬਣਾਈਏ। ਆਓ ਸਤਿਗੁਰਾਂ ਦੀ ਪਾਵਨ ਆਰਤੀ ਦਾ ਗਾਇਨ ਹੋਵੇਗਾ, ਉਸ ਤੋਂ ਉਪਰੰਤ।